ਹੈਲੋ ਜੀ, ਸਤਿ ਸ੍ਰੀ ਅਕਾਲ। Dullat vlogs ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਦੁਪਹਿਰ ਦਾ ਟਾਈਮ ਹੋ ਗਿਆ, ਟਾਈਮ ਹੈ ਜਿਹੜਾ ਮੈਨੂੰ ਲੱਗਦਾ 12 ਵੱਜ ਗਏ ਤੇ ਆਪਾਂ ਬਲੌਗ ਸ਼ੁਰੂ ਕਰਦੇ ਹਾਂ। ਰਿਕੁਐਸਟ ਹੈ, ਜਿਹੜੇ ਮੇਰੇ ਚੈਨਲ ਤੇ ਭੈਣ ਭਰਾ ਨਵੇਂ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਣੇ ਬਲੌਗ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਤੇ ਹਾਂਜੀ, ਆਪਾਂ ਕੰਮ ਧੰਦਾ ਹੁਣੀ ਨਿਬੇੜ ਕੇ ਹਟਿਆਂਗੇ। ਹੁਣ ਬਿੰਦ ਝੱਟ ਆਪਾਂ ਸੇਕਦੇ ਹਾਂ ਧੁੱਪ। ਸਵੇਰੇ ਸ਼ਾਮ ਹੈ ਨਾ ਜਿਹੜੀ ਠੰਡ ਬਹੁਤ ਜ਼ਿਆਦਾ ਹੈਗੀ, ਕਹਿੰਦੇ ਸੁੱਕੀ ਠੰਡ ਪੈਂਦੀ ਹੈ, ਟੈਂਪਰੇਚਰ ਬਹੁਤ ਜ਼ਿਆਦਾ ਘੱਟ ਹੁੰਦਾ ਹੈਗਾ। ਵੀ ਆਪਾਂ ਨੂੰ ਇਹ ਦਿਨੇ ਧੁੱਪ ਵਧੀਆ ਲੱਗਦੀ ਹੈਗੀ ਨਾ, ਤਾਂ ਐਂ ਹੁੰਦਾ ਗਾ ਵੀ ਦਿਨ ਸੋਹਣੇ ਨੇਗੇ, ਵੀ ਠੰਡ ਇੰਨੀ ਹੈ ਨੀ ਗੀ। ਇਹ ਨਾ ਮੰਨੋ ਵੀ ਆਪਾਂ ਵੀ ਠੰਡ ਹੈ ਨਹੀਂ, ਠੰਡ ਹੈ ਜਿਹੜੀ ਸਵੇਰੇ ਸ਼ਾਮ ਦੀ ਕਹਿੰਦੇ ਬਹੁਤ ਜ਼ਿਆਦਾ ਖਤਰਨਾਕ ਹੈਗੀ। ਤੇ ਵੀ ਪਸ਼ੂਆਂ ਪਸ਼ੂਆਂ ਨੂੰ, ਕਟਰੂਆਂ ਜਿਹਾਂ ਨੂੰ ਬਾਹਲੀ ਠੰਡ ਹੈਗੀ ਇਹ। ਆਪਾਂ ਨਾ ਵੀ ਆਪਦੇ ਵੀ ਕੱਪੜਾ ਲੀੜਾ ਪੂਰਾ ਵਧੀਆ ਰੱਖੋ ਸਵੇਰੇ ਸ਼ਾਮ। ਚਲੋ ਦਿਨੇ ਤਾਂ ਧੁੱਪ ਹੁੰਦੀ ਹੈਗੀ, ਸਰ ਜਾਂਦਾ ਗਾ ਨਾ। ਤੇ ਸਾਡੀ ਲਾਈਟ ਕੱਲ੍ਹ ਖਰਾਬ ਹੋ ਗਈ, ਅਸੀਂ ਨਾ ਰਾਤ ਨੂੰ ਸਮਾਰਨ ਲੱਗੇ 3 ਕੁ ਵਜੇ ਤੇ ਮਤਲਬ 4, 4:30 ਵੱਜ ਗਏ ਹੋਣਗੇ ਲਾਈਟ ਠੀਕ ਕਰਦੇ ਨੂੰ, ਅੱਧਾ ਪੌਣਾ ਘੰਟਾ ਸਾਨੂੰ ਆਰਾਮ ਨਾਲ ਲੱਗ ਗਿਆ। ਮੈਨੂੰ ਇੰਨੀ ਠੰਡ ਚੜੀ, ਮੁੜ ਕੇ ਮੈਨੂੰ ਰਜਾਈ ਨਾਲ ਵੀ ਠੰਡ ਨਹੀਂ ਉਤਰੀ ਹੈਗੀ, ਪਤਾ ਨਹੀਂ ਕਾਹਤੋਂ ਇੰਨਾ ਪਾਲਾ ਚੜਿਆ। ਉਦੋਂ ਖੜਿਆਂ ਨੂੰ ਪਤਾ ਨਹੀਂ ਲੱਗਿਆ ਹੈਗਾ, ਕਿਉਂ ਮੈਨੂੰ ਐ ਖੜਨਾ ਪਿਆ, ਮੈਨੂੰ ਐ ਲੱਗੇ ਨਵੀ ਦੇ ਡੈਡੀ ਮੈਂ ਕਿਤੇ ਹੱਥ ਹੁੱਥ ਨਾ ਲਾ ਲੈਣ ਨਾ। ਮੈਂ ਓਨਾ ਚਿਰ ਉੱਥੇ ਐਂ ਖੜੀ ਰਹੀ, ਊਈਂ ਪਾਲੇ ਮਰੀ ਮਹਾਂ। ਤੇ ਇੰਨਾ ਸ਼ੁਕਰ ਚੱਲ ਠੀਕ ਹੋ ਗਈ, ਜੇ ਨਾ ਠੀਕ ਹੁੰਦੀ। ਰਾਤ ਦੀ ਖਰਾਬ ਹੋਈ ਸੀਗੀ ਤੇ ਅਸੀਂ ਲਾਈਟ ਕੱਟਤੀ, ਇਨਵੇਟਰ ਤੇ ਕਰ ਲਈ ਵੀ ਚੱਲ ਇਨਵੇਟਰ ਚੱਲੀ ਜਾਂਦਾ, ਇਨਵੇਟਰ ਕਿਹੜਾ ਖਤਮ ਹੋਊਗਾ ਨਾ, ਵੀ ਆਪਾਂ ਕਿਹੜਾ ਪੱਖੇ ਚਲਾਉਣੇ ਨੇਗੇ। ਉਹ ਇਨਵੇਟਰ ਤਾਂ ਦੋ ਕੁ ਬੱਲਬਾਂ ਤੇ ਪਤਾ ਨਹੀਂ ਕਾਹਤੋਂ 3 ਵਜੇ ਨੂੰ ਖਤਮ ਹੋ ਗਿਆ, ਟੀ ਮਾਰ ਗਿਆ, ਉਹ ਤਾਂ ਬੰਦ ਹੋਈ ਪਈ ਲਾਈਟ। ਸਵੇਰੇ ਉੱਠ ਕੇ ਮੈਂ ਸੁੱਚ ਲਾ ਲਈ, ਮੈਂ ਕਿਹਾ ਚੱਲ ਵੀ ਲਾਈਟ ਖੜ ਗਈ ਹੋਣੀ, ਲਾਈਟ ਕਿੱਥੋਂ, ਲਾਈਟ ਤਾਂ ਸਮਾਂ ਦੀ ਵਗ ਗਈ ਜਿਹੜੀ ਹੈਗੀ ਸੀਗੀ। ਤੇ ਫਿਰ ਸਾਨੂੰ ਸਮਾਰਨੀ ਪਈ। ਅੱਜ ਦਾ ਦਿਨ ਹੀ ਬਹੁਤ ਮਾੜਾ ਸੀਗਾ ਨਾ। ਤੇ ਸਾਰੀ ਰਾਤ ਮੈਨੂੰ ਚਿੰਤਾ ਲੱਗੀ ਰਹੀ, ਮੈਂ ਸਵੇਰੇ ਪਾਣੀ ਕਿਵੇਂ ਗਰਮ ਕਰੂੰ। ਵੱਡੀ ਗੱਲ ਪਾਣੀ ਦੀ ਹੁੰਦੀ ਹੈ ਸਰਦੀਆਂ 'ਚ, ਵੀ ਪਾਣੀ ਕਿਵੇਂ ਗਰਮ ਕਰਾਂਗੇ, ਕਿਉਂਕਿ ਠੰਡਾ ਪਾਣੀ ਹੁੰਦਾ ਚੁੱਲ੍ਹੇ ਤੇ, ਗਰਮ ਨਹੀਂ ਹੁੰਦਾ ਹੈਗਾ ਛੇਤੀ, ਹੈ ਨਾ। ਤੇ ਚੱਲ ਇੰਨਾ ਸ਼ੁਕਰ ਆ ਗਈ। ਮੈਨੂੰ ਐ ਲੱਗੇ ਮੈਂ 3:30 ਵਜੇ ਜਦੋਂ ਲਾਈਟ 4 ਵਜੇ ਚੱਲੀ, ਮੈਂ ਕਿਹਾ ਮੈਂ ਹੁਣੀ ਲਾ ਦਿੰਦੀ ਹਾਂ ਗੀਜ਼ਰ। ਮੈਨੂੰ ਕਹਿੰਦੇ ਹਜੇ ਨਹੀਂ ਲਾਉਣਾ ਹੈਗਾ, ਇਨਵੇਟਰ ਨੂੰ ਵੀ ਮਾੜਾ ਜਿਹਾ ਹੋ ਜਾਣ ਦੇ, ਵੀ ਫੇਰ ਲਾ ਦੀਂ, ਕਿਉਂਕਿ ਖਤਮ ਹੋਇਆ ਹੋਇਆ ਹੈਗਾ ਨਾ। ਫਿਰ ਹਾਰ ਕੇ ਫਿਰ ਮੈਂ ਬਾਅਦ 'ਚ ਥੋੜ੍ਹਾ ਜਿਹਾ ਲੇਟ ਲਾਇਆ, 4:30 ਵਜੇ ਲਾਇਆ। ਤੇ ਚਲੋ ਜੀ, ਹੁਣ ਆਪਾਂ ਉਹੀ ਦੁਬਾਰਾ ਫੇਰ ਰਿਪੀਟ 'ਚ ਕੰਮ ਜਿਹੜਾ ਸਲਾਈਆਂ ਦਾ ਹੈਗਾ ਗਾ, ਉਹੀ ਫੇਰ ਕਰ ਦਿਆਂਗੇ। ਬੀਬੀ ਲੈ ਕੇ ਆ ਗਈ ਆਪਦੀਆਂ ਸਲਾਈਆਂ। ਉਹਦਾ ਕੱਲ੍ਹ ਵਾਲਾ ਬਾਰਡਰ ਤਾਂ ਕਹਿੰਦੀ ਮੈਂ ਕੋਈ 10 ਵਾਰੀ ਉਧੇੜਿਆ, ਇੱਥੇ ਬਹੁਤ ਵਾਰੀ ਉਧੇੜਿਆ ਜਿਹੜਾ ਮੈਂ ਪਰੁੰਨ ਕੇ ਦਿੱਤਾ। ਫਿਰ ਕਟਾਮ ਵਾਲਾ ਮੈਥੋਂ ਪਰਨਾ ਕੇ ਲੈ ਗਈ, ਉਹ ਘਰੇ ਜਾ ਕੇ ਕਹਿੰਦੀ ਪਤਾ ਨਹੀਂ ਮੈਂ ਭੁੱਲ ਗਈ, ਪਤਾ ਨਹੀਂ ਕੀ ਹੋ ਗਿਆ, ਵਧਾ ਘਟਾ ਲਏ, ਉਹ ਜਾ ਕੇ ਫਿਰ ਉਹ ਉਧੇੜਤਾ। ਤੇ ਹੁਣ ਹੋਰ ਬਾਰਡਰ ਕੀਤਾ ਹੈਗਾ, ਚੱਲ ਜਾਕਟ ਪੁੱਜ ਗਈ ਹੈ ਨਾ। ਹਜੇ ਨਵੀ ਨੇ ਅੱਜ ਹੱਥ ਹੀ ਨਹੀਂ ਲਾਇਆ ਹੈਗਾ ਸਵੇਰ ਦਾ, ਉਵੇਂ ਹੀ ਪਿਆ ਹੈਗਾ। ਤੇ ਜਿਹੜਾ ਕਟਾਮਾਂ ਵਾਲਾ ਬਾਰਡਰ ਹੈਗਾ ਨਾ, ਇਹ ਕਾਫੀ ਟਾਈਮ ਹੋ ਗਿਆ ਕੀਤੇ ਨੂੰ, ਭੁੱਲ ਜਾਂਦੇ ਹੈਗੇ ਨਾ। ਤੇ ਬਾਕੀ ਹੁਣ ਆਪਾਂ
ਹੋਰ ਲੋਟ ਕਰੇ ਤੇ।
ਇੱਕ ਤਾਂ ਆਹੀ ਸੀਗਾ, ਇੱਕ ਹੋਰ ਡਿਜ਼ਾਈਨ, ਬਾਹਲੇ ਡਿਜ਼ਾਈਨ ਨੇ ਕਟਾਮ ਵਾਲਿਆਂ ਦੇ ਵੀ। ਇਹ ਵੀ ਜਿਹੜੇ ਵਧਾਉਣੇ ਘਟਾਉਣੇ ਕੁੰਡੇ ਹੁੰਦੇ ਨੇਗੇ, ਯਾਦ ਹੀ ਨਹੀਂ ਰਹਿੰਦੇ ਹੈਗੇ। ਤੇ ਕਾਫੀ ਟਾਈਮ ਹੋ ਗਿਆ, ਕਿਉਂਕਿ ਸਿੱਧਾ ਬਾਰਡਰ ਜ਼ਿਆਦਾ ਕਰਦੇ ਆਂਗੇ ਨਾ, ਤੇ ਭੁੱਲ ਜਾਂਦੇ ਆਂਗੇ। ਤੇ ਚੱਲ ਹੁਣ ਪਰੁੰਨ ਲਿਆ, ਜਿਹੜਾ ਵਧੀਆ ਸਮਾਂ ਦੀ ਆਪ ਨੂੰ ਸੌਖਾ ਲੱਗੇ ਨਾ, ਉਹੀ ਠੀਕ ਰਹਿੰਦਾ ਗਾ। ਜਿਹੜਾ ਮੈਂ ਪਰੁੰਨਿਆ ਸੀ ਉਹ ਥੋੜ੍ਹਾ ਜਿਹਾ ਔਖਾ ਸੀ, ਉਹ ਤੇ ਨਿਗਾਹ ਵੱਧ ਲੱਗਦੀ ਸੀਗੀ। ਜਿਹੜਾ ਹੁਣ ਬੀਬੀ ਨੇ ਪਰੁੰਨਿਆ, ਇਹ ਥੋੜ੍ਹਾ ਜਿਹਾ ਠੀਕ ਹੈਗਾ, ਬਾਹਲਾ ਤਾਂ ਨਹੀਂ ਹੈਗਾ, ਥੋੜ੍ਹਾ ਜਿਹਾ ਠੀਕ ਹੈਗਾ ਵੀ ਚੱਲ ਕਰੀ ਜਾਂਦੇ ਨੇ ਹੁਣ। ਬੀਬੀ, ਆਹ ਇੱਟਾਂ ਕਿਹਦੇ ਖੜਕੀ ਜਾਂਦੇ ਰਹਿੰਦੇ ਨੇ? ਮੈਨੂੰ ਰੋਜ਼ ਐਂ ਲੱਗੀ ਜਾਊ ਜਿਵੇਂ ਕੋਈ ਢਾਉਂਦਾ ਹੁੰਦਾ ਕੁਛ ਜਾਂ ਲਾਹੀ ਜਾਂਦਾ ਇੱਟਾਂ।
ਪਤਾ ਨਹੀਂ ਭਾਈ।
ਇਧਰ ਆਪਣੇ ਮਗਰਲੇ ਘਰ ਬੰਨੀ, ਮੈਥੋਂ ਜਾ ਕੇ ਉਧਰ ਨਹੀਂ ਐ ਦੇਖਿਆ ਜਾਂਦਾ ਹੈਗਾ ਵੀ ਇੱਟਾਂ ਦਾ ਖੜਕਾ ਕੌਣ ਕਰੀ, ਐ ਨਹੀਂ ਪਤਾ ਆਪਣੀ ਕੰਧ ਕੱਢੀ ਜਾਂਦੇ ਹੁਣ।
ਕੋਈ ਪਤਾ ਨਹੀਂ।
ਇਹ ਵੀ ਨਹੀਂ ਪਤਾ ਹੈਗਾ, ਜਿਹੜੀ ਸਾਡੀ ਕੰਧ ਹਜੇ ਤੱਕ ਕੱਢੀ ਨਹੀਂ ਸੀਗੀ, ਮੈਂ ਉਹ ਵੀ ਨਹੀਂ ਦੇਖ ਕੇ ਆਈ ਹੈਗੀ। ਅੱਜ ਭਾਈ ਪਿੱਛੇ ਕੰਮ ਕਰੀ ਜਾਂਦਾ ਆਪਣੇ, ਦਿਹਾੜੀਆ ਬੁਲਾਇਆ ਸੀਗਾ, ਢੋਲ ਜਿਹਾ ਖਾਲੀ ਕਰਨ ਵਾਲਾ ਸੀ ਕਣਕ ਦਾ, ਉਹ ਕੱਢੀ ਜਾਂਦਾ ਗਾ ਨਾ। ਤੇ ਮੈਂ ਉਧਰ ਗਈ ਨਹੀਂ ਹੈਗੀ, ਚਾਹ ਨਾਲ ਮੈਂ ਫੜਾ ਕੇ ਆਈ ਹੈਗੀ, ਰੋਟੀ ਤਾਂ ਚਲੋ ਉਹਨੇ ਇੱਧਰ ਹੀ ਖਾ ਲਈ ਸੀਗੀ। ਤੇ ਮੈਂ ਗਾਹਾਂ ਦੇਖੀ ਨਹੀਂ ਹੈਗਾ ਵੀ ਕੰਧ ਕੁੰਧ ਤਾਂ ਨਹੀਂ ਕੱਢਦੇ। 3 ਦਿਨ ਹੋ ਗਏ ਅੱਜ ਮੈਨੂੰ ਸੁਣਦੀ ਨੂੰ ਇੱਟਾਂ ਦੀਆਂ ਢੋਂਦੇ।
ਫਿਰ ਆਪਣੀ ਨਾ ਕੱਢੀ ਜਾਂਦੇ ਹੋਣ।
ਪਤਾ ਨਹੀਂ ਐ ਖੜਕਾ ਹੋਊਗਾ ਜਿਵੇਂ ਕੋਈ ਢਾਉਂਦਾ ਹੁੰਦਾ ਜਾਂ ਰੇਹੜੀ ਚ ਵੀ ਲਾਉਂਦੇ ਹੁੰਦੇ ਨੇ ਜਾਂ ਟਰਾਲੀ ਚ ਨਹੀਂ ਉਲਟਾ ਦਿੰਦੇ ਹੁੰਦੇ, ਵੀ ਉਹ ਚੀਜ਼ ਲੱਗਦੀ, ਪਤਾ ਲੱਗਦਾ ਨਹੀਂ ਕੁਛ ਵੀ ਕਿਹਦੇ ਆ ਕੁਛ। ਆ ਦੇ ਖੜਕਾ ਐਵੇਂ ਹੁੰਦਾਗਾ।
ਇਹ ਤਾਂ ਢੋਲ ਆ।
ਢੋਲ ਹੈਗਾ?
ਇਹ ਤਾਂ ਆਪਣਾ ਢੋਲ ਖੜਕਦਾ ਕਣਕ ਵਾਲਾ।
ਪਤਾ ਨਹੀਂ। ਤੇ ਉਹ ਵਿਚਾਰਾ ਅੱਜ ਕਈ ਕੰਮ ਸੀ ਕਰਨ ਵਾਲੇ, ਬੁਲਾਇਆ ਸੀਗਾ ਸਵੇਰ ਦਾ ਨਾ। ਨਵੀ ਦੇ ਡੈਡੀ ਅੱਜ ਫੇਰ ਚਲੇ ਗਏ। ਮੈਨੂੰ ਆਇਆ ਸੀਗਾ ਮਹਾਂ ਨਾਲ ਲੱਗਣਗੇ, ਚੱਲ ਦੋਨੇ ਇਕੱਠੇ ਛੇਤੀ ਹੋ ਜਾਊਗਾ, ਬੰਦਾ ਘਰ ਦਾ ਹੋਵੇ ਨਾ ਛੇਤੀ ਕੰਮ ਹੋ ਜਾਂਦਾਗਾ। ਤੇ ਇਕੱਲੇ ਜਾਣੇ ਨੂੰ, ਬਗਾਨੇ ਬੰਦੇ ਨੂੰ ਨਹੀਂ ਪਤਾ ਹੁੰਦਾ ਘਰ ਦੇ ਕੰਮਾਂ ਦਾ ਵੀ ਕੀ ਕੰਮ ਨੇਗੇ ਨਾ। ਹੁਣ ਵਿਚਾਰਾ ਕਰੀ ਜਾਂਦਾ, ਵੈਸੇ ਸਿਆਣਾ ਹੈਗਾ, ਚਲੋ ਕੰਮ ਤਾਂ ਨਾ ਜਿਹੜੇ ਲਾ ਦੇ ਉਹਨੂੰ ਛੇਤੀ ਕਰ ਲੈਂਦਾ ਗਾ, ਐਂ ਜੇ ਨਹੀਂ ਕਰਦਾ ਹੈ, ਟਾਲ ਮਟੋਲਾ ਜਿਹਾ ਨਹੀਂ ਕਰਦਾ। ਤੇ ਫਿਰ ਵੀ ਘਰ ਦੇ ਬੰਦੇ ਨੂੰ ਆਪਾਂ ਨੂੰ ਹਿਸਾਬ ਹੁੰਦਾ, ਪਤਾ ਹੁੰਦਾ ਆਪਦੇ ਕੰਮ ਦਾ ਨਾ। ਵਿਚਾਰਾ ਜਿਹੜਾ ਕਰ ਲੈਂਦਾ ਖੜ ਜਾਂਦਾ, ਫਿਰ ਮੈਨੂੰ ਦੱਸਣਾ ਪੈਂਦਾ ਬਈ ਆ ਕਿਹਾ ਸੀ, ਆ ਕਿਹਾ ਸੀ, ਔਖਾ ਹੋ ਜਾਂਦਾ ਗਾ। ਬਾਰਡਰ ਬਣਾ ਲਿਆ, ਹੁਣ ਉੱਪਰਲੀ ਬੁਣਤੀ ਦਾ ਨਹੀਂ ਪਤਾ ਲੱਗਦਾ ਹੈਗਾ ਕਿਵੇਂ ਬਣਾਈਏ। ਮੋਬਾਈਲ 'ਚ ਲੱਭੀ ਜਾਂਦੀ ਬੀਬੀ, ਘੰਟਾ ਹੋ ਗਿਆ, ਉਹ ਕੋਈ ਪਸੰਦ ਨਹੀਂ ਆ ਰਹੀ।
ਇਹ ਜ਼ਰੂਰੀ ਹੈ ਵੀ ਬਾਰਡਰ ਅੱਡ ਹੋਵੇ ਤੇ ਬੁਣਤੀ ਅੱਡ ਹੋਵੇ?
ਨਾ।
ਫਿਰ ਚੱਕ ਦੋ ਆਹੀ ਤਾਂ।
ਨਾ, ਆਏ ਕਿਵੇਂ ਚੱਕੇ ਵੀ ਤਾਂ ਬਾਰਡਰ ਹੈਗਾ।
ਬਾਰਡਰ ਨੂੰ ਕੀ ਹੁੰਦਾ ਫਿਰ?
ਨਾ, ਬਾਰਡਰ ਬਾਰਡਰ ਹੀ ਹੈਗਾ।
ਲੈ।
ਆਏ ਕਿਵੇਂ?
ਇਹ ਚ ਕੀ ਗੱਲ ਹੈ?
ਆਏ ਕਿਵੇਂ ਹੋ ਸਕਦਾ ਹੈਗਾ?
ਇਹ ਵੀ ਤਾਂ ਹੀ ਬੁਣ ਦੋ।
ਜਿਹੜਾ ਬਾਰਡਰ ਹੁੰਦਾ ਬਾਰਡਰ ਹੁੰਦਾ, ਅੱਗੇ ਜਾ ਕੇ ਕੁਛ ਮਰਜ਼ੀ ਹੋ ਜਾਏ।
ਆਈ ਬੁਣ ਦੋ ਫਿਰ ਇਹ ਵੀ। ਤਾਂ ਹਾਂ ਹੀ ਲੈ ਜਾਓ ਉੱਪਰ। ਇਹਨੂੰ ਕੀ ਹੁੰਦਾ ਫਿਰ?
ਨੋ।
ਫਿਰ ਕੀ ਹੋ ਜਾਊਗਾ?
ਐਦਾਂ ਨਹੀਂ ਹੁੰਦਾ।
ਇਹ ਤਾਂ ਫਿਰ ਤੁਹਾਡੀ ਸੋਚ ਹੈ ਨਾ, ਇਹ ਹੋ ਤਾਂ ਸਕਦਾ ਐਵੇਂ।
ਸੋਚਿਆ ਹੀ ਹੈ।
ਪਾ ਕੇ ਦੇਖ ਇੱਕ ਅੱਧਾ ਡਿਜ਼ਾਈਨ, ਫਿਰ ਲੋਕ ਐਂ ਪਾਉਣ ਲੱਗ ਜਾਣਗੇ। ਨਵਾਂ ਟ੍ਰੈਂਡ ਚੱਲ ਪਊ ਫਿਰ ਵੀ ਬਾਰਡਰ ਨਹੀਂ ਬਣਾਉਣਾ ਹੁਣ।
ਹੁਣ ਮੈਂ ਕਿਹੜੀ ਦੇਖਾਂ ਵਿਚਾਲੜਾ ਲਾਏ।
ਹੂੰ।
ਹੁਣ ਕੋਈ ਪਤਾ ਨਹੀਂ ਲੱਗਦਾ ਹੈਗਾ ਭਈ।
ਆਹੀ ਪਾ ਦੇ ਨਵੀਂ ਵਾਲੀ।
ਦੇ।
ਪਾਪਾ ਜੀ ਦੇ ਫੋਨ ਵੀ ਕਰਦੇ ਸਾਫ।
ਕਿੱਥੇ?
ਉਹਦੇ ਪਤਾ ਨਹੀਂ ਕਾਹਦਾ ਦਾਗ ਜਿਹਾ ਪਾਇਆ ਪਿਆਗਾ।
ਪਤਾ ਨਹੀਂ, ਜੂਸ ਜੰਮਿਆ ਜਿਹਾ ਹੋਇਆ ਲੱਗਦਾ।
ਵਿਚਾਰਿਆਂ ਦਾ ਫੋਨ ਵੀ ਘਰੇ ਰਹਿ ਗਿਆ।
ਇੰਨੇ ਫੋਨ ਆਏ ਬੀਬੀ।
ਐਨਕ ਤਾਂ ਚੱਕ ਲਈ ਉਹਨਾਂ ਨੇ, ਐਨਕ ਤਾਂ ਲੈ ਗਏ ਆਪਦੀ।
ਬਾਹਲੇ ਫੋਨ ਆਏ ਸਵੇਰੇ।
ਬੀਬੀ ਬੀਬੀ ਉਹਨਾਂ ਦੀ ਗੱਲ ਹੀ ਨਹੀਂ ਕਰਦੀ।
ਤੇ ਯਾਦ ਨਹੀਂ ਆਉਂਦੀ?
ਆਪਦੇ ਫੋਨ ਦੀ ਹੋਈ ਪਈ ਹੈਗੀ।
ਹੈ?
ਕਿਹਦੀ?
ਪਾਪਾ ਜੀ ਦੀ।
ਲੈ ਹੁਣ ਆ ਜੂ ਘੰਟੇ ਕੁ ਨੂੰ ਪਏ ਫਿਰ।
ਆਏ ਕਿਵੇਂ ਆਜੂ?
ਆਏ ਕਿਵੇਂ ਆਜੂ? ਪਤਾ ਹੋਣਾ ਚਾਹੀਦਾ ਵੀ ਵਿਚਾਰੇ ਕਿੱਥੇ ਐ।
ਫੋਨ ਉਹ ਭੁੱਲ ਗਿਆ, ਕੋਈ ਲਿਆਣ ਦਿੱਤਾ ਉਹਨਾਂ ਨੇ।
ਭੁੱਲ ਗਏ, ਮੈਂ ਵੀ ਭੁੱਲ ਗਈ।
ਉਹ ਵੀ ਫਿਰ ਉੱਥੇ ਜਮਾ ਕਰਾਉਣ ਉੱਥੇ ਕਿਹੜਾ ਲਿਆ ਦਿੰਦੇ ਐ।
ਉੱਥੇ ਕਿਹੜੇ ਚੱਕਣ ਦਿੰਦੇ ਸੀਗੇ, ਬਾਕੀ ਪਾਪਾ ਜੀ ਵੀ ਭੁੱਲ ਗਏ।
ਹੂੰ। ਉਹ ਤਾਂ ਕੀ ਕਹਿੰਦੀ ਫੋਨ ਨੂੰ ਤਾਂ, ਤੇ ਹੁਣ ਧਰਨਾ ਤਾਂ ਵੇਜਣ ਨਾਲ ਵੀ।
ਭੁੱਲ ਗਏ। 2 ਘੰਟਿਆਂ ਦੀ ਸੀਗਾ।
ਚੱਲ ਪਰ ਉਹਨੂੰ ਰਾਜ।
ਦੱਸ ਦੇ ਬੰਦਾ ਵੀ ਮੈਨੂੰ ਆਪ ਤੋਂ ਨਹੀਂ ਆਉਂਦੀ ਹੈਗੀ ਕੋਈ, ਹੈ ਨਾ।
ਉਹੀ ਦੇਖੀ ਫਿਰ ਇਹ ਤੇ।
ਹਾਂ, ਇਸੇ ਤੇ ਦੇਖ ਲੈ ਹੁਣ ਜਿਹੜੀ ਪਰੁੰਨਣੀ ਹੈਗੀ।
ਮੈਨੂੰ ਤਾਂ ਕੋਈ ਫਿੱਟ ਨਹੀਂ ਆਉਂਦੀ।
ਨਵੇਂ ਜ਼ਮਾਨੇ ਦੇ ਬੰਦੇ ਨੇ ਇਹ।
ਬੁਣਤੀ ਨਹੀਂ ਪਸੰਦ ਆਉਂਦੀ।
ਇੰਟਰਨੈਟ ਵਾਲੇ, ਮਾਡਰਨ। ਲਾ ਲਈ ਐਨਕ।
ਪਹਿਲਾਂ ਤਾਂ ਮੋਬਾਈਲ 'ਚ ਹੀ ਦੇਖ ਕੇ ਬਾਰਡਰ ਕੀਤਾ ਗਾ ਹੁਣ।
ਐਨਕ ਦੀ ਅੱਖ ਨਾ ਲੈ ਜੇ।
ਇਹ ਹੁਣੀ ਪਤਾ ਲੈ ਜੇ। ਇਹਨਾਂ ਦੇ ਆ ਵੀ ਸਿੱਧੀ ਹੈ। ਸੱਪ ਸਪੋਲੀ ਜੇ ਨਾ।
ਲੈ ਮੈਂ ਦਿਖਾਵਾਂ ਤੁਹਾਨੂੰ, ਮੈਂ ਕੱਢ ਕੇ ਦੇਵਾਂ।
ਲਿਆ।
ਪਹਿਲਾਂ ਤਾਂ ਕੀਤੀ ਅੱਜ ਤੂੜੀ ਠੀਕ, ਪਾਣੀ ਹਜੇ ਪਿਲਾਉਣਾ, ਟੂਟੀ ਆ ਗਈ। ਇੰਨੀ ਗਲੀ ਸੜੀ ਤੂੜੀ ਨਾ, ਇਹਦੇ ਵਿੱਚ ਪਾਣੀ ਪਿਆ ਹੋਇਆ ਸੀਗਾ, ਸਾਰੀ ਵਿੱਚ ਖਿੰਡੀ ਪਈ ਸੀਗੀ। ਹੁਣ ਇਸ ਤਰ੍ਹਾਂ ਸੁੱਕੇ ਦੀ ਸੁੱਕ ਸਿੱਟ ਲਿਆ ਕਰਾਂਗੇ, ਇਧਰੋਂ ਹੀ ਆਪਾਂ ਕੱਖਾਂ 'ਚ ਰਲਾ ਲਿਆ ਕਰਾਂਗੇ ਨਾ। ਹਜੇ ਵੀ ਵਿੱਚੋਂ ਤਾਂ ਹੈਗਾ ਹੈਗਾ ਪਾਣੀ, ਮੀਂਹ ਦਾ ਪਿਆ ਹੋਇਆ, ਨਾਲੇ ਮਿੱਟੀ ਮੁੱਟੀ ਆਈ ਵਾਰ ਸਿੱਟੀ ਨੇ, ਪਤਾ ਨਹੀਂ ਕਿੱਥੋਂ ਪੈ ਜਾਂਦਾ ਗਾ। ਹੁਣ ਟੋਏ 'ਚ ਗੋਹਾ ਗਿਆ ਉਧਰ।
ਹਾਂ।
6 ਮਹੀਨੇ ਹੋ ਗਏ ਨਾ ਟੋਏ 'ਚ ਗੋਹਾ ਹੀ ਨਹੀਂ ਗਿਆ ਸੀ, ਨਿਕਲਿਆ ਹੀ ਨਹੀਂ ਸੀਗਾ, ਪਤਾ ਨਹੀਂ ਕਿਵੇਂ।
ਇੱਥੇ ਮਾਰ ਰੱਖ ਇੱਥੇ।
ਦੇਖਿਓ, ਕਹੀ ਲੈ ਲੈਂਦੇ। ਸਾਰਾ ਟੋਆ ਇਧਰੋਂ ਵਿਹਲਾ ਪਿਆ ਸੀਗਾ ਸਾਰਾ, ਹੁਣ ਇੰਨਾ ਗੋਹਾ ਕੱਢਿਆ ਗਿਆ, ਸੁੱਕਾ ਪਿਆ ਸੀ ਵਿੱਚ, ਪਤਾ ਨਹੀਂ ਇਹ ਕਾਹਤੋਂ ਸੁੱਕ ਜਾਂਦਾ ਗਾ। ਉੱਫਣ ਕੇ ਗੋਹਾ ਤਾਂ ਆ ਜੂਗਾ, ਪਾਣੀ ਪਾਣੀ ਹੇਠਾਂ ਰਹਿ ਜਾਂਦਾ ਗਾ। ਹੁਣ ਤਾਂ ਮੇਰਾ ਪਾਣੀ ਵੀ ਨਹੀਂ ਹੈਗਾ ਸੀ ਇਹ 'ਚ ਨਾ, ਤਾਂ ਕਰਕੇ ਆਪਣਾ ਗੈਸ ਨਹੀਂ ਚੱਲਦਾ ਸੀ, ਕਿਉਂਕਿ ਜਿਹੜਾ ਪਾਣੀ ਵੀ ਮੈਂ ਉਧਰੋਂ ਘੋਲ ਕੇ ਪਾਉਂਦੀ ਸੀ, ਉਹ ਪਤਾ ਨਹੀਂ ਕਿਵੇਂ ਜੇ ਪਾਣੀ ਅਲੱਗ ਹੋ ਜਾਂਦਾ ਸੀ, ਗੋਹਾ ਅਲੱਗ ਹੋ ਜਾਂਦਾ ਸੀਗਾ। ਤੇ ਹੁਣ ਤਾਂ ਬਿਲਕੁਲ ਵੀ ਪਾਣੀ ਨਹੀਂ ਨਿਕਲਿਆ। ਹੁਣ ਇਹ ਇਧਰੋਂ ਤਾਜ਼ਾ ਪਾਣੀ ਪਾਉਂਦੇ ਨੇ, ਨਾਲ ਤਾਂ ਇਹਨਾਂ ਨੇ ਪਾਈਪ ਸਾਫ਼ ਕਰਤੀ, ਨਾਲੇ ਗੋਹਾ ਉਹ ਸੁੱਕਿਆ ਕੱਢ ਕੇ ਹੁਣ ਸਾਰੇ 'ਚ ਪਾਣੀ ਪਾ ਕੇ ਤੇ ਫੇਰ ਠੀਕ ਕਰਨਗੇ। ਫੇਰ ਕਈ ਦਿਨ, ਹੁਣ 15-20 ਦਿਨ ਵਧੀਆ ਚੱਲੂਗਾ, ਚਾਹੇ ਠੰਡ ਹੀ ਹੈਗੀ ਫਿਰ ਵੀ ਵਧੀਆ ਚੱਲੂ, ਕਿਉਂਕਿ ਜਦੋਂ ਉਹ ਸਾਰਾ ਮਿਕਸ ਹੋ ਗਿਆ, ਪਹਿਲਾਂ ਸੁੱਕ ਜਾਂਦਾ ਸੀਗਾ, ਉਹ ਅੱਡ ਅੱਡ ਹੋ ਜਾਂਦਾ ਸੀ, ਫਿਰ ਚੱਲਦਾ ਨਹੀਂ ਸੀਗਾ। ਬਾਹਲੇ ਔਖੇ ਹੁੰਦੇ ਸੀ ਐਵੇਂ, ਇੰਨੀ ਔਖੀ ਹੋ ਕੇ ਮੈਂ ਇੰਨਾ ਉੱਚਾ ਚੜ੍ਹ ਕੇ ਗੋਹਾ ਪਾਉਂਦੀ, ਫਿਰ ਉਹ ਗਾਹਾਂ ਚੱਲਦਾ ਨਾ, ਫਿਰ ਜੀ ਅੱਕ ਜਾਂਦਾ। ਵਿੱਚ ਦੀ ਮੈਂ ਕਈ ਦਿਨ ਫਿਰ ਪਾਈ ਨਹੀਂ, ਮੈਂ ਕਿਹਾ ਛੱਡ ਖੜਾ, ਕੀ ਫਾਇਦਾ ਐਵੇਂ ਨਾ। ਤੇ ਫਿਰ ਐਂ ਹੋ ਜਾਂਦਾ ਵੀ ਚੱਲ ਫਰੀ ਦਾ ਹੈਗਾ, ਮਿਹਨਤੀ ਹੈਗੀ ਆ ਵਧੀਆ ਨਾ, ਵੀ ਥੋੜ੍ਹਾ ਜਿਹਾ ਕਸ਼ਟ ਝੱਲ ਲੈਂਦੇ ਹਾਂ, ਹੋਰ ਕੀ ਹੈਗਾ, ਉੱਪਰ ਚੜ੍ਹਨ ਦਾ ਹੀ ਹੈਗਾ। ਤੇ ਅੱਜ ਠੀਕ ਕਰ ਦੇਣਗੇ, ਚੱਲ ਅੱਜ ਟਾਈਮ ਲੱਗਿਆ ਗਾ ਸਾਰਾ ਕੁਛ। ਅੱਜ ਤੂੜੀ ਵੀ ਠੀਕ ਹੋ ਗਈ, ਢੋਲ ਵੀ ਵਿਹਲਾ ਹੋ ਗਿਆ। ਅੱਜ ਕਈ ਕੰਮ ਸੀਗੇ ਨਿੱਕ ਸੁੱਕ ਕਰਨ ਵਾਲਾ ਘਰੇ, ਸਾਰੇ ਹੋ ਗਏ। ਹੁਣ ਮੈਂ ਪਾਣੀ ਧਾਣੀ ਪਿਆਉਣੀ ਇੱਧਰ ਮੱਝਾਂ ਨੂੰ, ਆਉਣੀ ਆ ਥੋੜ੍ਹੇ ਜਿਹੇ ਟਾਈਮ ਤੱਕ, ਇਹਨਾਂ ਨੂੰ ਕਰ ਲੈਣ ਦੇ ਪਹਿਲਾਂ। ਉੱਧਰ ਮੇਰੀ ਸਬਜ਼ੀ ਰੱਖੀ ਹੋਈ ਸੀ, ਮੈਂ ਸਬਜ਼ੀ ਬਣਾ ਕੇ ਫੇਰ ਆਉਂਗੀ। ਆ ਲੈਂਦੀ ਆ, ਦੇੜ ਲੈਂਦੀ ਆ ਵੀਡੀਓ ਦੇਖ ਦੇਖ। ਤੇ ਹੁਣ ਥੋੜ੍ਹੀ ਜਿਹੀ ਬਣੀ ਹੈਗੀ, ਜੇ ਅੱਗੇ ਜਾ ਕੇ ਮੈਨੂੰ ਥੋੜ੍ਹੀ ਜਿਹੀ ਬਣਾ ਲੈਂਦੀ, ਅੱਗੇ ਜਾ ਕੇ ਕਹਿੰਦੀ ਤਾਂ ਪਸੰਦ ਨਹੀਂ ਹੈਗੀ।
ਪਾਪਾ ਜੀ ਨੂੰ ਹਜੇ ਤੱਕ ਨਹੀਂ ਛੱਡਿਆ। ਅੱਜ ਸਵੇਰੇ ਸਵੇਰੇ ਪਾਪਾ ਜੀ ਨੂੰ ਲੈ ਗਈ ਪੁਲਿਸ ਫੜ ਕੇ ਨਾ, ਤੇ ਪਤਾ ਨਹੀਂ ਕੋਈ ਧਰਨਾ ਸੀਗਾ, ਸਾਨੂੰ ਇਹ ਵੀ ਨਹੀਂ ਪਤਾ ਹੈਗਾ। ਤੇ ਭਈ ਉਹ ਤਾਂ ਸਵੇਰੇ ਆਇਆਂ ਦੀ ਪਤਾ ਲੱਗਿਆ। ਉਧਰੋਂ ਪਾਪਾ ਜੀ ਗੁਰਦੁਆਰੇ ਜਾਂਦੇ ਸੀਗੇ, ਉਧਰੋਂ ਜਦੋਂ ਵੀ ਗੱਡੀਆਂ ਆ ਕੇ ਬਾਹਰ 'ਚ ਖੜ ਗਈਆਂ। ਮੈਂ ਗੋਹਾ ਸਿੱਟ ਕੇ ਹਟੀ, ਮੈਨੂੰ ਐਂ ਲੱਗਿਆ ਮੈਂ ਕਿਹਾ ਕਿਤੇ ਕੋਈ ਜਵਾਕ ਵੀ ਕਿਸੇ ਦਾ ਆਇਆ ਹੈਗਾ ਜਾਂ ਜਾਂਦਾ ਹੋਊਗਾ ਜਾਂ ਆਇਆ ਹੋਊਗਾ ਨਾ, ਵੀ ਉਹ ਗੱਡੀ ਹੋਣੀ। ਜਦੋਂ ਮੈਂ ਬਾਹਰ 'ਚ ਦੇਖਣ ਲੱਗੀ, ਮੈਂ ਕਿਹਾ ਮੈਂ ਥੋੜ੍ਹਾ ਜਿਹਾ ਗੇਟ ਖੋਲ੍ਹ ਕੇ ਦੇਖ ਲਾਂ। ਜੇ ਮੈਂ ਖੋਲ੍ਹ ਕੇ ਦੇਖਣ ਲੱਗੀ, ਗਾਹਾਂ ਪੁਲਿਸ ਹੀ ਪੁਲਿਸ ਖੜੀ ਬਾਹਰ 'ਚ ਨਾ। ਪਾਪਾ ਜੀ ਨੂੰ ਕਹਿੰਦੇ ਵੀ ਅਸੀਂ ਤੁਹਾਨੂੰ ਲੈਣ ਆਇਆਂਗੇ, ਤੇ ਸਵੇਰ ਦੇ ਲੈ ਕੇ ਗਏ ਨੇਗੇ। ਮੈਨੂੰ ਕਹਿੰਦੇ ਭਾਈ 2:30 ਵਜੇ ਨੂੰ ਛੱਡ ਦਾਂਗੇ। ਜਦੋਂ ਮੈਂ ਉਧਰੋਂ ਆ ਗਈ, ਹਜੇ ਤੱਕ ਆਈ ਨਹੀਂ ਹੈਗੇ, 4 ਵੱਜ ਗਏ ਹੁਣ ਪਤਾ ਨਹੀਂ। ਬਾਅਦ ਵਿੱਚ ਫੋਨ ਵੀ ਕਰਿਆ ਸੀਗਾ, ਕੁਛ ਦਾ ਤਾਂ ਪਤਾ ਜਿਹਾ ਨਹੀਂ ਲੱਗਿਆ ਹੈਗਾ, ਉਹਨਾਂ ਨੇ ਦੱਸਿਆ ਨਹੀਂ, ਕਹਿੰਦੇ ਅਸੀਂ ਐਂ ਦੱਸਦੇ ਨਹੀਂ ਹੈਗੇ ਨਾ। ਤੇ ਕੋਈ ਗੱਲ ਨਹੀਂ, ਹੋ ਗਿਆ ਠੀਕ, ਚਲ ਨਿਬੜਿਆ ਕੰਮ। ਫੋਨ ਵੀ ਉਹਨਾਂ ਦਾ ਘਰੇ ਰਹਿ ਗਿਆ, ਬਾਕੀ ਫੋਨ ਉੱਥੇ ਜਮ੍ਹਾਂ ਕਰਾ ਦਿੰਦੇ ਨੇ ਨਾ, ਉੱਥੇ ਕਿਹੜਾ ਵੀ ਕਰਨ ਦਿੰਦੇ ਨੇ। ਜਦੋਂ ਉਹਨਾਂ ਦਾ ਆਪਦਾ ਹੁੰਦਾ ਉਦੋਂ ਕਰਨ ਦਿੰਦੇ ਨੇ, ਐ ਤਾਂ ਕਰਨ ਵੀ ਨਹੀਂ ਦਿੰਦੇ ਹੈਗੇ ਫੋਨ।
ਹੁਣ ਨਾ ਹੀ ਪਾਪੇ ਦਾ ਮੇਰੇ ਨੰਬਰ ਤੇ ਫੋਨ ਆਇਆ, ਪਤਾ ਤਾਂ ਹੈਗਾ ਪਾਪੇ ਨੂੰ ਨੰਬਰ ਮੇਰਾ।
ਹਾਂ, ਨੰਬਰ ਦਾ ਤਾਂ ਜੇ ਉਹਨਾਂ ਨੂੰ ਆਰਡਰ ਹੋਊਗਾ ਫੇਰ ਹੀ ਕਰਨਗੇ, ਐ ਕਿਵੇਂ ਕਰ ਦੇਣ ਉਹ? ਉਹ ਟਾਈਮ ਦਿੰਦੇ ਹੁੰਦੇ ਨੇ ਵੀ ਆਹ ਟਾਈਮ ਤੇ ਤੁਸੀਂ ਆਪਦੇ ਘਰੇ ਜਿਹਨੂੰ ਫੋਨ ਕਰਨਾ ਕਰ ਸਕਦੇ ਹੋਗੇ ਨਾ।
ਹੁਣ ਜੇ ਮੈਨੂੰ ਫੋਨ ਕਰਿਆ ਫੇਰ
ਤੇ ਪਹਿਲਾਂ ਉਹਨਾਂ ਨੇ ਫੋਨ ਹੀ ਕਰਿਆ ਸੀਗਾ ਜਦੋਂ ਪਹਿਲਾਂ ਲੈ ਕੇ ਗਏ ਨੇਗੇ।
ਪੀ ਲਿਆ ਚੱਲ।
ਹੁਣ ਕੁਛ ਪਤਾ ਨਹੀਂ ਲੱਗਦਾ ਹੈਗਾ ਨਾ, ਦੇਖੀ ਜਾਂਦੇ ਹੈਗੇ ਬੈਠੇ। ਅੱਜ ਤਾਂ ਸਾਡਾ ਸਾਰਾ ਪਿਛਲੇ ਘਰ ਦਾ ਗੰਦ ਹੀ ਨਹੀਂ ਲੋਟ ਆ ਰਿਹਾ ਹੈਗਾ। ਦੁਪਹਿਰੇ ਉਦੋਂ ਵਿਚਾਰਾ ਭਾਈ ਨਾ ਢੋਲ ਵਿਹਲਾ ਕਰਨ ਲੱਗਿਆ, ਕੀੜੇ ਉਧਰ ਬਾਹਲੇ ਨੇਗੇ, ਤੇ ਕਹਿੰਦਾ ਮੈਂ ਖਾ ਲਿਆ, ਮਸਾਂ ਢੋਲ ਖਾਲੀ ਕਰਿਆਗਾ, ਕੀੜੇ ਇੰਨੇ ਜ਼ਿਆਦਾ ਨੇ ਨਾ, ਉਹ ਕੀੜੇ ਨਹੀਂ ਹਟਦੇ ਹੈਗੇ। ਪਹਿਲਾਂ ਸਾਡੇ ਢੋਲਾਂ ਨੂੰ ਲੱਗੀ ਹੋਈ ਸੀਗੀ, ਹੁਣ ਮਾਸੀ ਦੇ ਢੋਲ ਨੂੰ ਲੱਗ ਗਈ। ਤੇ ਬਾਕੀ ਜਦੋਂ ਹੁੰਦੇ ਨੇ ਉਹ ਸਾਰੇ ਵਿਹੜੇ 'ਚ ਹੀ ਫਿਰ ਜਾਂਦੇ ਨੇਗੇ ਨਾ। ਉਦੋਂ ਡੇਢ ਡੇਢ ਉਹਨੇ ਸੋਨੀ ਨੇ ਸਿੱਟ ਤੇ, ਕਹਿੰਦਾ ਕਿ ਫੇਰ ਲਾ ਲਾਂਗੇ, ਕਹਿੰਦਾ ਭਾਈ ਫੇਰ ਕਿਹੜਾ ਲੱਗਦੇ ਨਹੀਂ ਹੈਗੇ।
ਕੀ?
ਛੋਟੇ ਟੋਕਰਿਆਂ ਦੇ ਪੱਲੀ ਲਾਈ ਹੋਈ ਸੀਗੀ ਟੋਕਰਿਆਂ ਦੇ, ਜਿਹੜੇ ਨਾਲ ਰੇਹ ਪਾਉਂਦੇ ਹੁੰਦੇ ਨੇਗੇ। ਧੋਣ ਦੀ ਬਜਾਏ ਉਹ ਲਾ ਕੇ ਸਾਰੇ ਅੱਗ 'ਚ ਮਚਾ ਤੇ, ਕਹਿੰਦੇ ਕਿਉਂ ਬੋਰੀ ਹੈਗੀ, ਕਹਿੰਦੇ ਫੇਰ ਲਾ ਲਾਂਗੇ। ਹੁਣ ਉਹ ਚਾਹੀਦਾ ਹੋਊਗਾ ਉਧਰ ਸਫਾਈ ਕਰਦੇ ਨੇ ਇੱਥੇ ਨਾ। ਬਾਹਲਾ ਜ਼ਿਆਦਾ ਗੰਦ ਸੀ। ਆਈ ਦੀਵਾਲੀ ਸਾਈਡਾਂ ਤੋਂ ਹਰ ਇੱਕ ਮੈਂ ਸਾਫ਼ ਕਰਨੀ, ਇੰਨਾ ਕੁਛ ਮੈਥੋਂ ਚੱਕਿਆ ਨਹੀਂ ਜਾਂਦਾ ਤੇ ਇੱਕ ਮਸ਼ੀਨ ਜੀ ਖੜੀ ਆ, ਹੋਰ ਲਕਾ ਤੁਕਾ ਪਤਾ ਨਹੀਂ ਕੀ ਕੁਛ ਇੱਥੇ ਡੱਬੇ ਬੋਰੀਆਂ,
ਸੱਪਾਂ ਦਾ ਘਰ ਹੀ ਹੋਇਆ ਪਿਆ।
ਸੱਪਾਂ ਦਾ ਘਰ ਹੀ ਸੀਗਾ।
ਕਿੰਨਾ ਕੁ ਬਣ ਲਿਆ?
ਹੁਣ ਅੱਜ ਸੈਂਤ ਆਈ ਹੈਗੀ। ਉਹੀ ਗੱਲ ਹੈ, ਹਰ ਇੱਕ ਚੀਜ਼ ਦੀ ਆਪਾਂ ਕਹਿੰਦੇ ਨੇ ਵੀ ਫਲਾਨਾ ਫਲਾਨਾ ਕੰਮ ਨਹੀਂ ਕਰਦਾ ਨਾ, ਕਿਉਂ ਕਰ ਨਹੀਂ ਸਕਦਾ। ਹਰ ਇੱਕ ਚੀਜ਼ ਦਾ ਟਾਈਮ ਹੁੰਦਾ ਹੈਗਾ, ਪਤਾ ਨਹੀਂ ਕਾਹਤੋਂ ਹੁਣ ਮੈਨੂੰ ਐਂ ਲੱਗਣ ਲੱਗ ਗਿਆ ਵੀ ਜਿਹੜਾ ਕੋਈ ਟਾਈਮ ਜਦੋਂ ਆਉਂਦਾ ਉਹਦੀ ਉਹ ਕੰਮ ਬਣਦਾ ਹੈਗਾ, ਵੀ ਐਂ ਨਹੀਂ ਹੁੰਦਾ ਹੈਗਾ ਆਪਾਂ ਆਪਦੀ ਮਰਜ਼ੀ ਨਾਲ ਕਰ ਲਾਂਗੇ ਕੋਈ ਵੀ ਕੰਮ ਨਾ, ਕੋਈ ਨਹੀਂ ਕਰ ਸਕਦਾ ਹੈਗਾ। ਜੇ ਆਪਾਂ ਕਹੀਏ ਆਪਾਂ ਸਿਆਣੇ ਹੋ ਕੇ ਆਹ ਕੰਮ ਕਰ ਲਾਂਗੇ, ਨਹੀਂ ਸਿਆਣਾ ਹੋ ਕੇ ਕਰ ਸਕਦਾ ਹੈਗਾ। ਜਿਵੇਂ ਲਿਖਿਆ ਉਹਦੇ ਕਰਮਾਂ 'ਚ ਉਵੇਂ ਹੀ ਬਣੂਗਾ। ਜਿਹੜਾ ਕੰਮ ਉਹਨੇ ਕਰਨਾ ਗਾ ਹਰ ਹੀਲੇ ਪਰਮਾਤਮਾ ਆਪੇ ਕਰਾਊ, ਉਹਦੇ ਕਰਮ ਕਰਾਉਣਗੇ, ਨਹੀਂ ਬੰਦਾ ਵੱਧ ਕੇ ਇੱਕ ਵੀ ਕੰਮ ਨਹੀਂ ਕਰ ਸਕਦਾ ਹੈਗਾ। ਕਹਿੰਦੇ ਹੁੰਦੇ ਨੇ ਜਿੰਨੇ ਸਾਹ ਆਉਣੇ ਨੇ ਓਨੇ ਹੀ ਆਉਣੇ ਨੇ, ਉਹ ਤੋਂ ਵੱਧ ਕੇ ਨਹੀਂ ਕੋਈ ਲੈ ਸਕਦਾ। ਜਿੰਨਾ ਖਾਣਾ ਪੀਣਾ ਉਨਾ ਹੀ ਖਾ ਪੀ ਸਕੂਗਾ ਨਾ, ਉਹ ਤੋਂ ਵੱਧ ਕੇ ਨਹੀਂ ਖਾ ਪੀ ਸਕਦਾ।
ਅੱਜ ਤੇਰੇ ਪਾਪੇ ਦਾ ਜਠਾਣੀ ਜਠਾਣੀ
ਹਾਂ, ਅੱਜ ਸਵੇਰ ਦੀ ਚਾਹ ਰਲੀ ਹੋਈ ਸੀ ਉਹਨਾਂ ਦੀ। ਮੈਂ ਸਵੇਰੇ ਨਾ ਜਦੋਂ ਵੀ ਚਾਹ ਬਣਾਉਣੀ ਆ, ਹਰ ਰੋਜ਼ ਚਾਹ ਰੋਟੀ ਸਾਨੂੰ ਆਦਤ ਹੀ ਹੈਗੀ, ਪਹਿਲੀ ਚਾਹ ਪਹਿਲੀ ਰੋਟੀ ਪਾਪਾ ਜੀ ਨੂੰ ਫੜਾਉਂਦੇ ਹਾਂ ਅਸੀਂ, ਬਾਅਦ 'ਚ ਅਸੀਂ ਆਪ ਸਾਰੇ ਬਾਅਦ 'ਚ ਖਾਂਦੇ ਹੈਗੇ। ਉਹਨਾਂ ਨੂੰ ਮੈਂ ਬੈਠੇ ਨੂੰ ਪਾਠ ਕਰਨ ਲੱਗ ਜਾਂਦੇ ਨੇ, ਮੈਂ ਉਹਨਾਂ ਨੂੰ ਉੱਥੇ ਹੀ ਬੈਠੇ ਨੂੰ ਚਾਹ ਫੜਾ ਆਉਂਦੀ ਹੁੰਦੀ ਹਾਂ। ਉਦੋਂ ਬਾਅਦ 'ਚ ਮੈਂ ਆਪਦੀ ਚਾਹ ਪੀਂਦੀ, ਫਿਰ ਮੈਂ ਨਵੀਂ ਨੂੰ ਫੜਾਉਣੀ ਹੈਗੀ। ਨਹੀਂ ਮੈਂ ਕਦੇ ਚਾਹ ਨਹੀਂ ਮੈਂ ਪਹਿਲਾਂ ਪੀਤੀ ਹੈਗੀ ਵੀ ਮੈਂ ਪਾਪਾ ਜੀ ਨੂੰ ਛੱਡ ਦੂੰਗੀ ਜਾਂ ਆਪੀ ਪੀ ਲੈਣਗੇ ਜਾਂ ਬਾਅਦ 'ਚ ਫੜਾ ਦੂੰ, ਨਾ।
ਪਹਿਲਾਂ ਉਹਨਾਂ ਨੂੰ ਚਾਹ ਫੜਾ ਕੇ ਆਉਂਗੀ ਵੀ ਨਾ ਉਹਨਾਂ ਨੇ ਗੁਰਦੁਆਰੇ ਜਾਣਾ ਹੈਗਾ ਨਾ, ਵੀ ਮੇਰਾ ਕੀ, ਮੈਂ ਤਾਂ ਫਿਰ ਵੀ ਪੀ ਜੂੰਗੀ। ਤੇ ਰੋਟੀ ਵੀ ਜਦੋਂ ਅਸੀਂ ਬਣਾ, ਓਨਾ ਚਿਰ ਅਸੀਂ ਰੋਟੀ ਨਹੀਂ ਲਾਉਂਦੇ ਜਿੰਨਾ ਚਿਰ ਉਹ ਆ ਕੇ ਬੈਠਦੇ ਨਹੀਂ ਹੈਗੇ। ਅੱਜ ਅਸੀਂ ਹੱਸਣ ਲੱਗ ਗਏ, ਮਹਾ 1 ਵਜੇ ਉਹ ਨਾ ਸਹੀ ਟਾਈਮ ਤੇ, ਚਾਹੇ ਮੇਰਾ ਕਿੰਨਾ ਹੀ ਕੰਮ ਹੈਗਾ, 1 ਵਜੇ ਉਹਨਾਂ ਨੇ ਇੱਥੇ ਇੱਕ ਕੁਰਸੀ ਲਾ ਕੇ ਬੈਠ ਜਾਣੀ ਹੈਗੀ। ਵੀ 1 ਵਜੇ ਚਾਹ ਵੀ ਉਹਨੂੰ ਪਤਾ ਲੱਗ ਜਾਂਦਾ, ਜਾਣੀ ਕਿ ਸਮਝਣ ਵਾਲਾ ਬੰਦਾ ਸਮਝ ਜਾਂਦਾ ਵੀ 1 ਵਜੇ ਤੋਂ ਬਸ ਉਹ ਐਂ ਕਹਿੰਦੇ ਨੇ ਵੀ ਚਾਹ ਧਰ ਲਓ ਛੇਤੀ। ਬਸ ਉਹ ਹੁਣ ਇੰਨਾ ਕਹਿ ਵੀ ਬੋਲ ਕੇ ਨਹੀਂ ਕਹਿੰਦੇ ਹੈਗੇ, ਮੈਨੂੰ ਪਤਾ ਲੱਗ ਜਾਂਦਾ ਵੀ ਹਾਂ ਇਹ ਚਾਹ ਵਾਸਤੇ ਆਏ ਨੇਗੇ, ਚਾਹ ਪੀਣਗੇ, ਚਲੋ ਫਿਰ ਆਪਦਾ ਵਗ ਜਾਂਦੇ ਨੇ। ਉਧਰੋਂ 5 5:30 ਵਜੇ ਰੋਟੀ ਸ਼ਾਮ ਨੂੰ ਨਾ, ਸਵੇਰ ਦੀ ਰੋਟੀ 9 ਵਜੇ, ਓਨਾ ਚਿਰ ਅਸੀਂ ਰੋਟੀ ਨਾ ਤੇ ਵੀ ਐਂ ਚਾਰ ਰੋਟੀਆਂ ਨੇਗੀਆਂ, ਕਿਉਂ ਠੰਡੀਆਂ ਕਰਨੀਆਂ ਨੇ ਨਾ, ਵੀ ਪਹਿਲੀ ਰੋਟੀ ਚੱਲ ਲਾ ਕੇ ਉਹਨਾਂ ਨੂੰ ਉਹਦੀ ਫੜਾਈ ਜਾਂਦੀ ਹੈਗੀ।
ਹੁਣ ਤਾਂ ਉਹੀ ਮਿੰਟ ਚ ਠੰਡੀ ਹੁੰਦੀ ਤਵੇ ਤੇ।
ਰੋਟੀ ਹੋਰ ਹੱਥ 'ਚ ਹੀ ਠੰਡੀ ਹੋ ਜਾਂਦੀ, ਫਿਰ ਐਂ ਹੁੰਦਾ ਵੀ ਚਲੋ ਨਾਲ ਦੀ ਨਾਲ ਫੜਾ ਦਾਂਗੇ ਨਾ, ਕਿਹੜਾ ਕੋਈ ਵੱਡੀ ਉਹ ਹੈਗੀ। ਤੇ ਬਸ ਉਹਨਾਂ ਦੀ ਪਹਿਲੀ ਵਾਰ ਦੀ ਚਾਹ, ਮੈਂ ਉਹਨਾਂ ਨੂੰ ਕਿਹਾ ਵੀ ਉਹ ਭਾਈਆਂ ਨੂੰ, ਇੱਕ ਭੈਣ ਸੀ ਉਹਨਾਂ ਦੇ ਨਾਲ, ਵਧੀਆ ਸੀ ਵਿਚਾਰੇ, ਐਵੇਂ ਤਾਂ ਨਹੀਂ ਕਿਹਾ ਜਾਂਦਾ ਹੈਗਾ, ਚਲੋ ਨਾ ਉਹਨਾਂ ਨੇ ਆਪਦੀ ਡਿਊਟੀ ਨਿਭਾਉਣੀ ਹੈਗੀ ਤੇ ਉਹ ਵੀ ਉਹਨਾਂ ਨੂੰ ਸਾਰੇ ਹੀ ਉਵੇਂ ਕਰਨਾ ਪੈਂਦਾ ਜਿਵੇਂ ਉੱਪਰੋਂ ਕਹਿ ਦਿੰਦੇ ਨੇਗੇ। ਤੇ ਮੈਂ ਉਹਨਾਂ ਨੂੰ ਚਾਹ ਦਾ ਨਾਂ ਵੀ ਲਿਆ, ਮਹਾਂ ਵੀ ਚੱਲ ਠੰਡ ਹੈਗੀ, ਕਿ ਉਹ ਉਹਦੇ ਆਪਦੇ ਪਾਲੇ ਤੋਂ ਡਰਦੇ ਹੋਣਗੇ ਵੀ ਯੂਨੀਅਨ ਦਾ ਪ੍ਰਧਾਨ ਹੈ, ਵੀ ਕਿਸੇ ਪਾਸੇ ਦੀ ਹੋਰ ਨਾ ਨਿਕਲ ਜੇ ਨਾ। ਅਗਲੇ ਨੂੰ ਹੁੰਦਾ ਹੀ ਹੈਗਾ ਵੀ ਅਸੀਂ ਤਾਂ ਫੜਨ ਆਏ ਵੀ ਗਾਹਾਂ ਸਾਨੂੰ ਵੀ ਉੱਪਰੋਂ ਆਇਆ ਕਹਿਣਗੇ ਵੀ ਤੁਸੀਂ ਲੈ ਕੇ ਨਹੀਂ ਆਏ ਹੈਗੇ। ਬੰਦਾ ਇੱਕ ਸੀ, 15-20 ਜਣੇ ਵੀ ਭੱਜ ਕਿੱਥੇ ਸਕਦੇ ਨੇ, ਸਾਡੇ ਪਾਪਾ ਜੀ ਕਿੱਥੇ ਭੱਜ ਲੈਣਗੇ, ਉਹਨਾਂ ਦੇ ਕਿਹੜਾ ਨਾ ਵੀ ਗੋਡੇ ਇੰਨੇ ਚੱਲਦੇ ਨੇਗੇ, ਬੇਸ਼ੱਕ ਪਵਾਈ ਹੋਏ ਨੇ ਫਿਰ ਵੀ ਆਪ ਦਾ ਅੰਗ ਆਪਦੀ ਹੁੰਦਾ ਹੈਗਾ ਨਾ, ਮੁੱਲ ਦੇ ਅੰਗਾਂ ਨਾਲ ਉਹ ਗੱਲ ਨਹੀਂ ਬਣਦੀ ਹੁੰਦੀ। ਤੇ ਉਹ ਕਹਿੰਦੇ ਨਹੀਂ ਭਾਈ ਚਾਹ ਉੱਥੇ ਜਾ ਕੇ ਪੀਵਾਂਗੇ। ਮੈਨੂੰ ਐ ਸੀ ਮੈਂ ਕਿਹਾ ਚੱਲ ਵੀ ਠੰਡ ਹੈ, ਪਾਪਾ ਜੀ ਇੱਕ ਵਾਰ ਚਾਹ ਹੋਰ ਪੀ ਜਾਣਗੇ, ਉਹ ਗੁਰਦੁਆਰੇ ਆ ਕੇ ਦੁਬਾਰਾ ਪੀਂਦੇ ਹੁੰਦੇ ਨੇਗੇ, ਅੱਜ ਤਾਂ ਉਹਨਾਂ ਤੋਂ ਗੁਰਦੁਆਰੇ ਵੀ ਨਹੀਂ ਜਾਇਆ ਗਿਆ ਹੈਗਾ। ਤੇ ਉਹ ਕਹਿੰਦੇ ਅਸੀਂ ਉੱਥੇ ਹੀ ਪੀਵਾਂਗੇ, ਫਿਰ ਹਾਰ ਕੇ ਅਸੀਂ ਚੁੱਪ ਕਰ ਗਏ ਵੀ ਚੱਲ ਨਾ।
ਕੀ ਪਤਾ ਦਿੱਤੀ ਹੋਣੀ ਵਿਚਾਰੇ ਨੂੰ ਕਿ ਨਾ।
ਉਹ ਉਹਨਾਂ ਨੂੰ ਕਿਹੜੀ ਦਿੱਤੀ ਹੋਊਗੀ ਇਹਨਾਂ ਨੇ, ਉਹ ਤਾਂ ਆਪਦੀ ਪੀਣੀ ਪੈਂਦੀ ਆ, ਉੱਥੇ ਕੋਈ ਨਹੀਂ ਦਿੰਦੇ ਹੈਗੇ। ਪਹਿਲਾਂ ਉਹਨੇ ਕਿੰਨੇ ਦਿਨ ਲਾ ਕੇ ਨੇ ਆਪਦੀ ਚਾਹ ਪੀਂਦੇ ਹੁੰਦੇ ਸੀ ਮੈਨੂੰ ਲੱਗਦਾ ਉੱਥੇ। ਬਾਕੀ ਕੱਪੜਾ ਵੀ ਮੈਂ ਕੋਟ ਕਿਹਾ ਉਹਨਾਂ ਨੂੰ, ਮੈਂ ਕਿਹਾ ਵੀ ਕਹਿੰਦੇ ਭਾਈ ਕੱਪੜਾ ਦੇ ਦੇ ਕੋਈ, ਮੈਂ ਕਿਹਾ ਚੱਲ ਕੋਟ ਪਾ ਜਾਣਗੇ, ਕਹਿੰਦੇ ਨਾ ਇੰਨੇ ਦਿਨ ਨਹੀਂ ਭਾਈ ਰੱਖਦੇ ਹੈਗੇ। ਮੈਂ ਕਹਿਣ ਲੱਗੀ, ਮੈਂ ਕਿਹਾ ਕੀ ਪਤਾ ਵੀ ਭਾਈ ਤੁਸੀਂ ਕਿੰਨੇ ਕੁ ਦਿਨ ਰੱਖ ਲਓਗੇ ਨਾ, ਵੀ ਚੱਲ ਕੋਟ ਪਾ ਲੈਣ ਦੋ। ਕਹਿੰਦੇ ਨਾ ਭਾਈ।
ਉਹੀ ਗੱਲ ਹੋ ਗਈ।
ਹੋਰ ਉਹੀ ਗੱਲ ਹੋ ਗਿਆ, ਹੁਣ ਮੁੜ ਕੇ ਠੰਡ ਹੋ ਗਈ ਹੈ ਨਾ, ਵੀ ਮੈਂ ਕਿਹਾ ਕੀ ਪਤਾ ਕਿੰਨੇ ਕੁ ਦਿਨ ਲੱਗ ਜਾਣਗੇ। ਮੈਂ ਪਾਪਾ ਜੀ ਨੂੰ ਕਹਿਣ ਲੱਗੀ, ਕਹਿੰਦੇ ਨਹੀਂ ਭਾਈ ਇੰਨੇ ਦਿਨ ਨਹੀਂ ਲੱਗਦੇ, ਕਹਿੰਦੇ 2-2:30 ਵਜੇ ਦਿਨ ਆ ਜਾਣਗੇ, ਕਹਿੰਦੇ ਸਾਨੂੰ ਤਾਂ ਕਾਰਵਾਈ ਕਰਨੀ ਪੈਂਦੀ ਹੈਗੀ ਨਾ ਇਹ ਸਾਰੀ। ਤੇ ਆਹ ਲੈ ਹੁਣ ਸ਼ਾਮ ਹੋ ਗਈ, ਹੁਣ ਪਾਪਾ ਜੀ ਪਛਤਾਉਂਦੇ ਹੋਣਗੇ ਮੈਂ ਕੋਟ ਪਾਈ ਨਾ ਆਇਆ ਨਾ।
ਪਾ ਕੇ ਨਹੀਂ ਹੈ।
ਪਾਈ ਨਹੀਂ।
ਜਾਗਟ ਨਾ ਲੋਈ ਹੈ।
ਜਾਕਟ ਤੇ ਲੋਈ ਹੈ ਬਸ, ਲੋਈ ਤਾਂ ਲੈ ਲਈ ਸੀਗੀ ਕਹੇ ਤੋਂ, ਉਹਨਾਂ ਨੇ ਲੋਈ ਵਾਸਤੇ ਅੰਦਰ ਭੇਜਤਾ, ਕਹਿੰਦੇ ਭਾਈ ਲੋਈ ਦੇ ਦਿਓ।
ਠੰਡ ਤਾਂ ਇੰਨੀ ਹੁੰਦੀ ਆ ਹੁਣ।
ਉਹ ਵੀ ਨਾਲ ਹੀ ਜਾ ਖੜੇ ਅੰਦਰ ਬਰਾਂਡੇ 'ਚ, ਉੱਥੇ ਹੀ ਅਸੀਂ, ਉੱਥੇ ਹੀ ਉਹ ਭਾਈ ਸੀ ਨਾ, ਭੈਣ ਤੇ ਭਾਈ ਦੋਵੇਂ। ਤੇ ਉਹ ਤਾਂ ਵੈਸੇ ਵਧੀਆ ਸੀਗੇ, ਪਰ ਫਿਰ ਵੀ ਐ ਹੁੰਦਾ ਨਾ ਵੀ ਬੰਦਾ ਸ਼ਾਮ ਨੂੰ ਚਲੋ ਹੁਣ ਕਹਿੰਦੇ ਸੀ ਜਦੋਂ ਘਰੇ ਆ ਜਾਏ ਫਿਰ ਵੀ ਠੀਕ ਆ, ਵੀ ਔਖਾ ਹੈਗਾ।
ਜੈਕਟ ਨਾਲ ਕਿੱਥੇ ਸਰਦਾ, ਉਹ ਤਾਂ ਇੰਨੀ ਉਹ ਹੈਗੀ ਫਿਰ ਵੀ।
ਕਾਰ ਤੋਂ ਮੋਟਰਸਾਈਕਲ ਕਿਹਦਾ ਹੈਗਾ?
ਦਿੱਤੀ ਹੈ।
ਇਹ ਤਾਂ ਕਦੋਂ ਨਾ ਖੜਾ।
ਕੋਈ ਖੜਾ ਕੇ ਗਿਆ?
ਪਹਿਲਾਂ ਦੀ ਹੋਊ।
ਪਤਾ ਨਹੀਂ, ਪਹਿਲਾਂ ਵੀ ਖੜਾ।
ਕੋਈ ਦੁਕਾਨ 'ਚ ਤਾਂ ਨਹੀਂ ਬੈਠਾ?
ਨਾ।
ਇਹ ਤਾਂ ਮੈਨੂੰ ਪਤਾ ਨਹੀਂ, ਕੁਲਦੀਪ ਨੂੰ ਪਤਾ ਹੈਗਾ।
ਨਾ, ਉਹ ਤਾਂ ਹੁਣ ਫਿਰ ਡੈਡੀ ਉਧਰ ਨਾ ਹੁੰਦੇ।
ਚਲੋ ਜੀ, ਹੁਣ 4:30 ਵੱਜ ਗਏ ਹੈ।
ਬੋਲ ਮਾਰਦਾ ਕੋਈ ਵੀ ਬੋਲ ਮਾਰਦਾ ਮੈਨੂੰ।
ਆਪਾਂ ਹੁਣ ਕਰ ਦਿਆਂਗੇ ਬਲੌਗ the and. ਮਿਲਾਂਗੇ ਕੱਲ ਨੂੰ ਨਾ, ਦੱਸਾਂਗੇ ਤੁਹਾਨੂੰ ਅਗਲੀ ਅਪਡੇਟ ਕਿਵੇਂ ਦੀ ਹੋਊਗੀ। ਤੇ ਵੀਡੀਓ the and ਕਰਦੇ ਆਂ।
ਹਾਂਜੀ, ਉੱਥੋਂ ਨਿਬੜ ਹੀ ਨਹੀਂ ਹੋਣਾ, ਨਹੀਂ ਤਾਂ ਛੱਡ ਦਿੰਦੇ।
ਜੇਕਰ ਨਾ 2 ਘੰਟਿਆਂ ਦੀ ਸੀ ਧਰਨਾ।
ਖਬਰਾਂ ਕਿੰਨੇ ਕੁ ਨੂੰ ਫੜਿਆ ਉਹ ਉੱਥੇ।
ਹਾਂ, ਫੜੇ ਉਹਨੇ ਜਿੰਨੇ ਕੁ ਫੜੇ ਗਏ ਸਾਰੇ ਫੜੇ ਹੋਣਗੇ, ਪਤਾ ਨਹੀਂ ਭਾਈ ਇਹ ਨਾ।
ਐ ਵੀ ਨਹੀਂ ਵੀ ਉਹਦਾ ਕਿਹੜਾ ਫੋਨ ਸੀ ਉਹਨਾਂ ਕੋਲੇ ਵੀ ਕੋਈ ਗੱਲ ਹੀ ਕਰ ਲੂ।
ਹੁਣ ਤਾਂ 2 ਦਿਨ ਹੋ ਗਏ ਪਾਪਾ ਨੂੰ ਕਿਸੇ ਯੂਨੀਅਨ ਵਾਲੇ ਦਾ ਫੋਨ ਵੀ ਨਹੀਂ ਆਇਆ ਹੈਗਾ। ਉਹਨਾਂ ਨੂੰ ਐ ਵੀ ਨਹੀਂ ਪਤਾ ਹੋਣਾ ਮੈਨੂੰ ਲੱਗਦਾ ਧਰਨਾ ਹੈਗਾ, ਪਤਾ ਨਹੀਂ ਭਾਈ ਸਾਨੂੰ ਨਹੀਂ ਪਤਾ ਲੱਗਿਆ, ਭਾਵੇਂ ਮੂਹਰੇ ਆਇਆ ਹੋਵੇ ਨਾ।
ਆਉਂਦਾ ਫੋਨ ਕੁਲਵੀਰ ਕਹਿੰਦਾ ਖੇਤ ਆਇਆ ਸੀ ਕੱਲ।
ਨਾ ਉਹਨਾਂ ਨੂੰ ਜਵਾਬ ਦਿੱਤਾ ਸੀ, ਇੱਥੇ ਬੈਠੇ ਨੇ ਕਈ ਦਿਨ ਹੋ ਗਏ ਜਵਾਬ ਦਿੱਤੇ, ਕਹਿੰਦੇ ਮੈਂ ਤਾਂ ਛੱਡਤਾ ਕੰਮ।
ਨਾ ਕੱਲ ਵੀ ਕਹੀ ਕਹਿੰਦਾ ਦੇਖੂੰਗਾ ਦੇਖੂੰਗਾ, ਨਾ ਹੀ ਕਹੀ।
ਕਹਿੰਦੇ ਮੈਂ ਛੱਡਤਾ ਕੰਮ ਵੀ ਮੈਂ ਤਾਂ ਫਤਿਹਗੜ੍ਹ ਸਾਹਿਬ ਜਾਊਂ। ਉੱਥੇ ਬਾਬਾ ਜੀ ਨਾ, ਫੌਜਾ ਬਾਬਾ ਜੀ ਜਿਹੜੇ ਇੱਥੇ ਕੋਟ ਦੁੰਨੇ ਤੇ ਰਾਜੀ ਦੇ ਵਿਚਕਾਰ ਜੀ ਗੁਰਦੁਆਰਾ ਬਣਿਆ ਹੋਇਆ ਹੈਗਾ, ਉਹ ਜਾਂਦੇ ਹੁੰਦੇ ਨੇ ਫਤਿਹਗੜ੍ਹ ਸਾਹਿਬ ਤੁਰ ਕੇ ਨਾ, ਉਹਨਾਂ ਨਾਲ ਜਾਂਦੇ ਹੁੰਦੇ ਨੇ ਆਏ ਸਾਲ। ਤੇ ਹੁਣ ਵੀ ਉਹਨਾਂ ਨਾਲ ਜਾਣਾ ਸੀ, ਉਹਨਾਂ ਨੇ ਹੁਣ ਵੀ ਕਿਹਾ ਹੋਇਆ ਸੀ, ਕਹਿੰਦੇ ਹਾਂ ਵੀ ਮੈਂ ਚੱਲੂੰਗਾ।
ਉਹ ਵਧੀਆ ਸਾਡੇ ਘਰੇ।
ਹੱਸਣ ਲੱਗ ਗਏ ਸੀ, ਆਖਿਆ ਚੱਲ ਸ਼ੁਕਰ ਹੈ। ਅਸੀਂ ਤਾਂ ਕਿੱਦਣ ਦੇ ਲੜਦੇ ਸੀਗੇ ਵੀ ਤੁਸੀਂ ਇਹ ਖਹਿੜਾ ਛੱਡ ਦਿਓ ਨਾ, ਆਪਾਂ ਤੋਂ ਨਹੀਂ ਇੰਨਾ ਹੁੰਦਾ, ਇਹ ਨਾ ਵਿਹਲੇ ਬੰਦੇ ਦਾ ਕੰਮ ਹੁੰਦਾਗਾ ਨਾ, ਵੀ ਆਪਾਂ ਤੋਂ ਕਿੱਥੇ ਹੁੰਦਾਗਾ। ਤੇ ਚਲੋ ਜੀ, ਹੁਣ ਆਪਾਂ ਬਲੌਗ the and ਕਰਦੇ ਹਾਂ, ਮਿਲਦੇ ਹਾਂ ਕੱਲ ਨੂੰ ਕਿਸੇ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ।
ਮੈਂ ਵੀ ਚੱਲੀ।
ਹੈਂ
ਮੈਂ ਵੀ ਚੱਲੀ ਹਜੇ ਬਿੰਗਾ ਬੜ ਨਮੂਨਾ ਤਾਂ ਲਾ ਲਿਆ।
ਦਿਖਾਉਣ ਜੋਗਾ ਹੋ ਗਿਆ ਘਰੇ ਜਾ ਕੇ ਨਾ ਵੀ ਆਹ ਕੁਛ ਕਰਕੇ ਲੈ ਕੇ ਆਈ ਆਂਗੀ। ਜਿਵੇਂ ਹੱਸਦੇ ਹੁੰਦੇ ਨੇ ਵੀ ਸਵੇਰ ਦੀ ਗਈ ਹੋਈ ਕੁੜੀ, ਕੀ ਕਰਕੇ ਲਿਆਂਦਾ, ਆਹ ਲਿਆਂਦਾ ਵੀ ਕਰਕੇ।
ਬਾਹਲੇ ਵਾਲ ਢੇੜਿਆ।
ਇੱਕ ਮੁੰਡੀ ਦਾ 4-5 ਸਲਾਈਆਂ ਪਾ ਕੇ ਮੈਂ ਦੇੜੀ ਅੱਗੇ ਇਹ ਤਾਂ ਦੀਦੀ ਨਹੀਂ ਹੈਗੀ। ਉਹ ਤੋਂ ਬਾਅਦ ਤਾਂ ਪਤਾ ਹੀ ਨਹੀਂ ਕੀ ਕੁਛ ਕਰਿਆਗਾ, ਪਾ ਲਈ ਦੇੜ ਲਈ, ਪਾ ਲਈ ਦੇੜ ਲਈ।
ਆ ਦੀਦੀ ਹੈ। ਦੀਦੂ ਹੈ ਨਾ।
ਹਾਂ, ਉਹ ਵੀ ਦੀਦੀ ਬੀਬੀ ਆਪਾਂ ਨੂੰ ਉਹ ਨਾ ਊਂ ਲੱਗਿਆ, ਜਦੋਂ 2-3 ਬਣ ਜਾਂਦੀਆਂ ਨੇ ਫੇਰ ਪਤਾ ਲੱਗਦਾਗਾ।
ਦੇਖਾਂ ਮੈਂ ਇੱਧਰ ਕਰਿਓ, ਇੱਧਰ ਕਰਿਓ।
ਪਤਾ ਨਹੀਂ ਬਾਹਰਲੇ ਘਰੇ ਵਗ ਗਿਆ, ਐਡੀ ਦੂਰੋਂ ਨਹੀਂ ਦੀਦੀ ਪੁੱਤ।
ਦੇਖਦੀ ਐ ਤਾਂ ਉਹ ਨਹੀਂ ਦਿੰਦਾ, ਪਰ ਥੋੜੀ ਜਿਹੀ ਹੈ ਤਾਂ ਘੱਟ ਹੈ ਹਜੇ।
ਥੋੜੀ।
ਜਦੋਂ 2-3 ਬਣ ਗਏ ਨਾ ਜਦੋਂ ਫੇਰ ਦਿਸੂਗੀ।
ਹੂੰ।
ਕੁੰਡਾ ਕੱਢਤਾ ਮੈਂ।
ਕੋਈ।
ਚਲੋ ਜੀ, ਮਿਲਾਂਗੇ ਕੱਲ ਨੂੰ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।